ਨਹੀਂ, ਸੁਖਬੀਰ ਬਾਦਲ ਨਾਲ ਇਹ ਵੀ ਕਿਹਾ ਨਾ ਵੀ ਪਹਿਲਾਂ ਤਾਂ ਸੰਵਿਧਾਨ ਨੂੰ ਮੰਨਦੇ ਨਹੀਂ ਸੀਗੇ, ਵੀ ਹੁਣ ਬਾਹਰ ਆਉਣਾ ਵੀ ਤਾਂ ਸੰਵਿਧਾਨ ਨੂੰ ਮੰਨਣਾ ਪੈ ਰਿਹਾ।
ਦੇਖੋ, ਗੱਲ ਨਾ ਇਹ Bhai amritpal Singh ਨੂੰ ਵੀ ਸੋਚਣ ਦੀ ਲੋੜ ਸੀ, ਕਿਉਂਕਿ ਜਿਹੜਾ ਦੇਸ਼ ਹੈ, ਦੇਸ਼ ਸੰਵਿਧਾਨ ਨਾਲ ਚੱਲਦਾ ਹੈ, ਭਾਰਤ ਸੰਵਿਧਾਨ ਦੇ ਨਾਲ ਚੱਲਦਾ ਹੈ, ਕਿਉਂਕਿ ਲੜਾਈ ਸੰਵਿਧਾਨ ਦੀ, ਸੰਵਿਧਾਨ ਦੇ ਵਿੱਚ ਕੋਈ ਮਾੜਾ ਨਹੀਂ।
ਹੂੰ ਹੂੰ ਇੱਕ ਪਾਸੇ Bhai amritpal Singh ਜੀ khalsa ਖੜੇ ਨੇ ਜੋ ਕਿ ਆਜ਼ਾਦ ਚੋਣ ਲੜ ਰਹੇ ਨੇ, ਤੇ ਦੂਸਰੇ ਪਾਸੇ ਜੋ ਆਪਣੇ ਆਪ ਨੂੰ ਪੰਥ ਪੰਥ ਦਰਦੀ ਦੱਸਦੇ ਨੇ ਵਿਰਸਾ ਸਿੰਘ ਵਲਟੋਹਾ, ਕਹਿੰਦੇ ਵੀ ਅਸੀਂ ਬਹੁਤ ਕੰਮ ਕਰਾਏ ਨੇ, ਅਸੀਂ ਅਸੀਂ ਵੀ ਐਨ ਐਸ ਏ ਕੱਟੀ ਹੈ, ਪਰ ਕਿਤੇ ਨਾ ਕਿਤੇ ਵੋਟ ਸਾਨੂੰ ਵੀ ਪੈਣੀ ਚਾਹੀਦੀ ਹੈ।
ਜੇ ਕਰੋ ਇਹਨਾਂ ਲੀਡਰਾਂ ਨੂੰ, ਇਹਨਾਂ ਦੇ ਗਲ ਫੜੋ ਤਕੜੇ ਹੋ ਕੇ ਵੀ ਤੁਸੀਂ ਇਹ ਦੱਸੋ ਵੀ ਅਸੀਂ ਕਿਉਂ ਨਹੀਂ ਕਿਤੇ ਜ਼ਮੀਨ ਖਰੀਦ ਸਕਦੇ, ਸਾਡੇ ਸਾਰੇ ਲੈ ਸਕਦੇ ਜ਼ਮੀਨ ਇੱਥੇ, ਅਸੀਂ ਬਾਹਰ ਜਾ ਕੇ ਕਿਉਂ ਨਹੀਂ ਲੈ ਸਕਦੇ?
ਹੂੰ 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 ਹੂੰ
ਇਸ ਕਰਕੇ ਆਪਾਂ ਸਵਾਲ ਕਰਾਂਗੇ ਤਾਂ ਪੰਜਾਬ ਦੀ ਜਵਾਨੀ ਬਚੇਗੀ, ਪੰਜਾਬ ਦੇ ਬੱਚੇ ਤਾਂ ਬਚਣਗੇ। ਅੱਜ ਜਿਹੜਾ ਜਿਨ੍ਹਾਂ ਨੇ ਇੰਦਰਾ ਗਾਂਧੀ ਮਾਰੀ ਸੀ, ਉਹਨਾਂ ਦੇ ਪਰਿਵਾਰ ਦਾ ਵੀ ਬੱਚਾ ਖੜਾ ਹੈ ਤੇ ਉਹਨੂੰ ਵੀ ਲੋਕਾਂ ਨੂੰ ਵੋਟ ਪਾਉਣੀ ਚਾਹੀਦੀ।
ਹਾਂਜੀ, ਹੂੰ
ਉਹਨਾਂ ਦੀ ਕੁਰਬਾਨੀ ਦੇਖੋ, ਉਹਨਾਂ ਦੇ ਪਿਤਾ ਦੀ ਕੁਰਬਾਨੀ ਦੇਖੋ, ਇੱਕ ਅਕਾਲ ਤਖਤ ਸਾਹਿਬ ਦਾ ਉਹਨਾਂ ਨੇ ਬਦਲਾ ਲਿਆ ਕਿੱਡਾ ਵੱਡਾ।
ਹੂੰ ਹੂੰ
ਤੇ ਜੇ ਅਸੀਂ ਉਹਦੇ ਪਰਿਵਾਰ ਨੂੰ ਇੱਕ ਵਾਰੀ ਸੀਟ ਦੇ ਦਾਂਗੇ, ਜਿਤਾ ਦਾਂਗੇ, ਕੋਈ ਮਾੜੀ ਗੱਲ ਨਹੀਂ।
ਹੂੰ
ਤੇ ਕਿਉਂਕਿ ਅਸੀਂ ਤੇ ਇਹ ਕਹਿੰਦੇ ਲੋਕਾਂ ਨੂੰ ਵੀ ਉਹਨੂੰ ਵੋਟ ਪਾਓ ਜਿਹਨੂੰ ਤੁਸੀਂ ਕਹੋ ਵੀ ਵਾਕਈ ਪੰਜਾਬ ਦਾ ਕੰਮ ਕਰ ਸਕੇਗਾ, ਪੰਜਾਬ ਦਾ ਭਲਾ ਕਰ ਸਕੇਗਾ। ਜੇ Bhai amritpal Singh ਨੂੰ ਅੱਜ ਲੋੜ ਹੈ ਵੋਟਾਂ ਦੀ, ਕਿਉਂਕਿ ਪੰਜਾਬ ਦਾ ਭਲਾ ਹੋਵੇ, ਉਹ ਨੌਜਵਾਨ ਜਿਹੜੇ ਨਜਾਇਜ਼ ਜੇਲ੍ਹਾਂ 'ਚ ਆ ਉਹ ਬਾਹਰ ਆ ਸਕਣ, ਬੰਦੀ ਸਿੰਘ ਬਾਹਰ ਆ ਸਕਣ, ਕਿਉਂਕਿ ਅੱਜ ਚੰਗੇ ਚਿਹਰਿਆਂ ਦੀ ਲੋੜ ਹੈ ਆਪਾਂ ਨੂੰ ਬਾਹਰ ਪੰਜਾਬ ਦੇ ਵਿੱਚ।
ਹੂੰ ਹੂੰ
ਆਪ ਅੱਜ ਨਸ਼ੇ ਦੀ ਦਲਦਲ ਨੇ ਖਤਮ ਕਰਤਾ। ਦੇਖੋ,
ਪਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਨਸ਼ਿਆਂ ਤੋਂ ਮੁਕਤ ਹੋਵੇਗਾ ਪੰਜਾਬ, ਬੋਰਡ ਵੀ ਲਗਾਏ ਜਾਂਦੇ ਨੇ, ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ।
ਅਸੀਂ ਕਰ ਕੀ ਰਹੇ ਪੰਜਾਬ ਲਈ? ਜਿਹੜੀ ਪਾਰਟੀ ਨੂੰ ਆਪਾਂ ਰਾਜ ਦੇਤਾ, ਸੱਤਾ ਦੇਤੀ, ਉਹਨੂੰ ਆਪਾਂ ਨੂੰ ਸਵਾਲ ਕਰਨ ਦੇ ਹੱਕ ਹੈ ਨਾ, ਪਰ ਉਹ ਪਾਰਟੀ ਨੂੰ ਵੀ ਚਾਹੀਦਾ ਵੀ ਲੋਕਾਂ ਦਾ ਸਵਾਲਾਂ ਦਾ ਜਵਾਬ ਦੇਣਾ।
ਹੂੰ ਹੂੰ
ਪਰ ਅੱਜ ਜੇ ਅਸੀਂ ਸਵਾਲ ਕਰਦੇ ਹਾਂ, ਕੋਈ ਜਵਾਬ ਹੀ ਨਹੀਂ ਦਿੰਦਾ।
ਹੂੰ ਹੂੰ
ਅੱਗੋਂ ਲੜਨ ਨੂੰ ਨਹੀਂ ਕਹਿੰਦੇ ਵੀ ਕਾਂਗਰਸ ਨੂੰ ਪਾਓ, ਅਕਾਲੀਆਂ ਨੂੰ ਪਾਓ, ਝਾੜੂ ਨੂੰ ਪਾਓ, ਨਹੀਂ, ਚੰਗੇ ਲੀਡਰ ਨੂੰ ਵੋਟ ਪਾਓ ਜਿਹੜਾ ਪੰਜਾਬ ਦਾ ਭਲਾ ਕਰ ਸਕੇ, ਪੰਜਾਬ ਦੇ ਪਾਣੀਆਂ ਦੀ ਗੱਲ ਕਰੇ।
ਹੂੰ
ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਗਿਣਵੇਂ ਚੌਦਾਂ ਪੰਦਰਾਂ ਦਿਨ ਰਹਿ ਚੁੱਕੇ ਨੇ ਜੋ ਕਿ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ, ਤੇ ਉਸ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ ਖਡੂਰ ਸਾਹਿਬ ਦੀ ਸੀਟ, ਜਿੱਥੇ ਕਿ ਸਾਡੇ ਨਾਲ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਚੌਂਤਾ ਕਲਾਂ ਵਾਲੇ, ਜਿਨ੍ਹਾਂ ਨੂੰ ਸਿੰਘੂ ਬਾਰਡਰ ਵਾਲੇ ਬਾਬਾ ਜੀ ਵੀ ਕਿਹਾ ਜਾਂਦਾ, ਤੇ ਸਾਡੇ ਨਾਲ ਅੱਜ ਮੌਜੂਦ ਨੇ। ਗੱਲਬਾਤ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਦੇਖਦੇ ਹੋ ਖਡੂਰ ਸਾਹਿਬ ਦੀ ਸੀਟ ਨੂੰ?
ਦੇਖੋ, ਗੱਲ ਇਹ ਨਾ ਵੀ ਜਿਹੜਾ ਅੱਜ ਦਾ ਮਾਹੌਲ ਚੱਲਦਾ ਪਿਆ ਪੰਜਾਬ ਦਾ, ਇਲੈਕਸ਼ਨ ਦਾ ਦੌਰ ਚੱਲਦਾ ਪਿਆ, ਦੇਖੋ ਜਿਹੜੀ ਅੱਜ ਦੇ ਸਮੇਂ ਦੀ ਜਿਹੜੀ ਵੋਟ ਹੈ ਨਾ, ਕਿਸੇ ਪਾਰਟੀ ਨੂੰ ਵੋਟ ਨਹੀਂ ਪੈਣੀ, ਕਿਉਂਕਿ ਪਾਰਟੀਆਂ ਨੂੰ ਲੋਕ ਵੇਖ ਚੁੱਕੇ ਨੇ, ਸਮਝ ਚੁੱਕੇ ਨੇ ਚੁੱਕੇ ਨੇ ਕਿਉਂਕਿ ਜਿਹੜੀ ਵੋਟ ਪੈਣੀ ਚਿਹਰਿਆਂ ਨੂੰ,
ਹੂੰ ਹਾਂਜੀ, ਹੂੰ ਹਾਂਜੀ,
ਵੀ ਚੰਗਾ ਚਿਹਰਾ ਕਿਸੇ ਵੀ ਪਾਰਟੀ ਦਾ ਜਿਹੜਾ ਕੋਈ ਚੰਗਾ ਚਿਹਰਾ ਉਹਨੂੰ ਵੋਟ ਪੈਣੀ ਹੈ, ਨਾ ਕਿ ਪਾਰਟੀਆਂ ਨੂੰ, ਕਿਉਂਕਿ ਪਾਰਟੀਆਂ ਨੇ ਤੇ ਪੰਜਾਬ ਖਤਮ ਕਰਤਾ।
ਹੂੰ ਹੂੰ
ਜਿਹੜੇ ਚੰਗੇ ਚੰਗੇ ਲੀਡਰ ਆ, ਕੋਈ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਆ, ਜੋ ਲੋਕ ਜਾਣਦੇ ਆ, ਵੋਟ ਉਹਨਾਂ ਵਾਸਤੇ ਹੁਣ ਰਹਿ ਗਈ ਆ। ਬਾਕੀ ਮਸਲਾ Bhai amritpal Singh ਦਾ, ਕਿਉਂਕਿ Bhai amritpal Singh ਜੇ ਉਹਨਾਂ ਨੂੰ ਲੋਕ ਚਾਹੁੰਦੇ ਨੇ, ਵੋਟ ਪਾ ਕੇ ਬਾਹਰ ਲਿਆਉਣਾ ਚਾਹੁੰਦੇ ਨੇ, ਚੰਗੀ ਗੱਲ ਆ, ਕਿਉਂਕਿ ਕਿਸੇ ਨਾ ਸਰਕਾਰਾਂ ਨੇ ਉਹਨਾਂ ਨਾਲ ਧੱਕੇ ਕੀਤੇ।
ਹੂੰ
ਦੇਖੋ, ਜਿੰਨੀ ਕੀ ਸਜ਼ਾ ਬਣਦੀ ਸੀ ਉਨੀ ਕੀ ਦੇਣੀ ਚਾਹੀਦੀ। ਐਨ ਐਸ ਏ ਲਾ ਕੇ ਕਿੱਥੇ ਆਪਾਂ ਬਾਹਰਲੀਆਂ ਜੇਲ੍ਹਾਂ 'ਚ ਡੱਕਣਾ ਪੰਜਾਬ ਦੇ ਨੌਜਵਾਨਾਂ ਨੂੰ।
ਹੂੰ
ਐਨ ਐਸ ਏ ਟੁੱਟਦੀ ਸਾਲ ਬਾਅਦ, ਸਾਲ ਬਾਅਦ ਫੇਰ ਲਾਤੀ, ਕਿਉਂਕਿ ਇਹ ਧੱਕੇ ਕਰਕੇ ਲੋਕਾਂ ਨੂੰ ਇਹ ਵੀ ਇਹ ਜੇ ਨੌਜਵਾਨ ਸਾਡੇ, ਕਿਉਂਕਿ ਵੋਟ ਅਸੀਂ ਸਾਰਿਆਂ ਨੂੰ ਪਾਈ, ਸ਼ਰਾਬੀਆਂ ਨੂੰ ਵੀ ਪਾਤੀ, ਚਿੱਟਾ ਵੇਚਣ ਵਾਲਿਆਂ ਨੂੰ ਵੀ ਪਾਤੀ, ਛੱਡਿਆ ਕਿਹਨੂੰ ਪੰਜਾਬ ਨੇ ਵੋਟ ਹਰ ਇੱਕ ਨੂੰ ਪਾਈ।
ਹੂੰ ਹੂੰ ਹੂੰ
ਪਰ ਲੋਕ ਅੱਜ ਚਾਹੁੰਦੇ ਆ ਵੀ ਚਲੋ ਕਿਸੇ ਦਾ ਭਲਾ ਹੋ ਸਕੇ, ਕਿਸੇ ਨੌਜਵਾਨ ਦਾ ਭਲਾ ਹੋਵੇ। ਜੇ ਅੰਮ੍ਰਿਤਪਾਲ ਸਿੰਘ ਬਾਹਰ ਹੁੰਦਾ, ਚੰਗੀ ਗੱਲ ਹੈ, ਕੋਈ ਪੰਜਾਬ ਲਈ ਚੰਗੇ ਕੰਮ ਕਰੇ। ਤੇ ਕਿਉਂਕਿ ਅਸੀਂ ਤੇ ਇਹ ਕਹਿੰਦੇ ਲੋਕਾਂ ਨੂੰ ਵੀ ਉਹਨੂੰ ਵੋਟ ਪਾਓ ਜਿਹਨੂੰ ਤੁਸੀਂ ਕਹੋ ਵੀ ਵਾਕਈ ਪੰਜਾਬ ਦਾ ਕੰਮ ਕਰ ਸਕੇਗਾ, ਪੰਜਾਬ ਦਾ ਭਲਾ ਕਰ ਸਕੇਗਾ। ਜੇ Bhai amritpal Singh ਨੂੰ ਅੱਜ ਲੋੜ ਹੈ ਵੋਟਾਂ ਦੀ, ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਲੋੜ ਹੈ, ਕਿਉਂਕਿ ਪੰਜਾਬ ਦਾ ਭਲਾ ਹੋਵੇ, ਉਹ ਨੌਜਵਾਨ ਜਿਹੜੇ ਨਜਾਇਜ਼ ਜੇਲ੍ਹਾਂ 'ਚ ਆ ਉਹ ਬਾਹਰ ਆ ਸਕਣ, ਬੰਦੀ ਸਿੰਘ ਬਾਹਰ ਆ ਸਕਣ, ਕਿਉਂਕਿ ਅੱਜ ਚੰਗੇ ਚਿਹਰਿਆਂ ਦੀ ਲੋੜ ਹੈ ਆਪਾਂ ਨੂੰ ਬਾਹਰ ਪੰਜਾਬ ਦੇ ਵਿੱਚ, ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ, ਕਿਉਂਕਿ ਸਾਡਾ ਪੰਜਾਬ ਅੱਜ ਨਸ਼ੇ ਦੀ ਦਲਦਲ ਨੇ ਖਤਮ ਕਰਤਾ।
ਹੂੰ ਹੂੰ ਹੂੰ
ਦੇਖੋ
ਪਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਨਸ਼ਿਆਂ ਤੋਂ ਮੁਕਤ ਹੋਵੇਗਾ ਪੰਜਾਬ, ਬੋਰਡ ਵੀ ਲਗਾਏ ਜਾਂਦੇ ਨੇ, ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ।
ਦੇਖੋ ਆਮ ਆਦਮੀ ਪਾਰਟੀ ਜੋ ਕਰ ਰਹੀ ਹੈ ਸਭ ਨੂੰ ਪਤਾ ਹੈ, ਪਰ ਜਦੋਂ ਆਪਾਂ ਗਰਾਊਂਡ ਦੇਖਦੇ ਹਾਂ, ਧਰਤੀ ਦੇਖਦੇ ਹਾਂ, ਸਾਡੇ ਪੰਜਾਬ 'ਚ ਕਿੰਨੀਆਂ ਮੌਤਾਂ ਹੋ ਰਹੀਆਂ, ਚਿੱਟਿਆਂ ਦਾ ਕਿੰਨਾ ਕੁ ਫਰਕ ਆ।
ਹੂੰ
ਤੁਸੀਂ ਕਿਸੇ ਹਸਪੀਟਲ 'ਚ ਸਵੇਰੇ ਵੜ ਜਾਓ,
ਹੂੰ
ਲੋਕਾਂ ਦੀਆਂ ਲਾਈਨਾਂ ਲੱਗੀਆਂ ਪਈਆਂ ਜਿਹੜੇ ਕਿ ਗੋਲੀਆਂ ਖਾ ਰਹੇ ਆ, ਜਿਹੜੇ ਜੀਭ ਥੱਲੇ ਰੱਖ ਲਏ, ਕਿੰਨੀ ਖਤਰਨਾਕ ਗੋਲੀ ਉਹ।
ਹਾਂਜੀ।
ਚਿੱਟਾ ਪੀ ਕੇ ਬੰਦਾ ਨਮਰਦ ਹੋਵੇ ਨਾ ਹੋਵੇ, ਉਹ ਗੋਲੀ ਖਾ ਕੇ ਜ਼ਰੂਰ ਹੋ ਜਾਂਦਾ।
ਫਿਰ ਨਸ਼ਾ ਮੁੱਕੂਗਾ ਕਿੱਦਾਂ, ਕਿਉਂਕਿ ਸਰਕਾਰਾਂ ਵੀ ਵਾਅਦੇ ਕਰਦੀਆਂ ਨੇ, ਫਿਰ ਨਸ਼ਾ ਖਤਮ ਕਿੱਦਾਂ ਹੋਊਗਾ ਪੰਜਾਬ ਦੇ ਵਿੱਚੋਂ?
ਫਿਰ ਗੱਲ ਇਹ ਨਾ, ਇਹਦੇ ਲੋਕਾਂ ਨੂੰ ਇੱਕ ਵੋਟ ਪਾਉਣ ਤੋਂ ਪਹਿਲਾਂ ਜਿਹੜਾ ਲੀਡਰ ਚੁਣਨਾ ਹੈ ਉਹਨੂੰ ਪੁੱਛਣ ਵੀ ਯਾਰ ਤੁਸੀਂ ਕਰ ਕੀ ਰਹੇ ਪੰਜਾਬ ਲਈ। ਜਿਹੜੀ ਪਾਰਟੀ ਨੂੰ ਆਪਾਂ ਰਾਜ ਦੇਤਾ, ਸੱਤਾ ਦੇਤੀ, ਉਹਨੂੰ ਆਪਾਂ ਨੂੰ ਸਵਾਲ ਕਰਨ ਦੇ ਹੱਕ ਹੈ ਨਾ, ਪਰ ਉਹ ਪਾਰਟੀ ਨੂੰ ਵੀ ਚਾਹੀਦਾ ਵੀ ਲੋਕਾਂ ਦਾ ਸਵਾਲਾਂ ਦਾ ਜਵਾਬ ਦੇਣਾ।
ਹੂੰ
ਪਰ ਅੱਜ ਜੇ ਅਸੀਂ ਸਵਾਲ ਕਰਦੇ ਹਾਂ, ਕੋਈ ਜਵਾਬ ਹੀ ਨਹੀਂ ਦਿੰਦਾ, ਅੱਗੋਂ ਲੜਨ ਨੂੰ ਪੈਂਦਾ।
ਹੂੰ ਹੂੰ
ਪਰ ਸਾਨੂੰ ਅੱਜ ਸੋਚ ਕੇ ਪੰਜਾਬ ਦੇ ਚੰਗੇ ਲੀਡਰਾਂ ਨੂੰ ਵੋਟ ਪਾਓ। ਅਸੀਂ ਨਹੀਂ ਕਹਿੰਦੇ ਵੀ ਕਾਂਗਰਸ ਨੂੰ ਪਾਓ, ਅਕਾਲੀਆਂ ਨੂੰ ਪਾਓ, ਝਾੜੂ ਨੂੰ ਪਾਓ, ਨਹੀਂ, ਚੰਗੇ ਲੀਡਰ ਨੂੰ ਵੋਟ ਪਾਓ ਜਿਹੜਾ ਪੰਜਾਬ ਦਾ ਭਲਾ ਕਰ ਸਕੇ, ਪੰਜਾਬ ਦੇ ਪਾਣੀਆਂ ਦੀ ਗੱਲ ਕਰੇ।
ਹੂੰ
ਅੱਜ ਪੰਜਾਬ ਦਾ ਪਾਣੀ ਕਿੱਥੇ ਆ?
ਹੂੰ
ਜਿਹੜੇ ਹਿਸਾਬ ਨਾਲ ਪਾਣੀ ਧਰਤੀ 'ਚ ਥੱਲੇ ਜਾ ਰਿਹਾ। ਦੇਖੋ ਸਾਡੇ ਕਿੰਨੀਆਂ ਨਹਿਰਾਂ ਏ, ਕਿੰਨਾ ਪੰਜਾਬ 'ਚ ਪਾਣੀ ਆ, ਤੇ ਜੇ ਸਾਡੀ ਸਰਕਾਰ ਚੰਗੀ ਹੋਵੇ ਸਾਡੇ ਤਾਂ ਮੋਟਰ ਚਲਾਉਣ ਦੀ ਲੋੜ ਹੀ ਨਾ ਪਵੇ।
ਹਾਂਜੀ। ਹੂੰ ਹੂੰ
ਸਾਰਾ ਪਾਣੀ ਪੰਜਾਬ ਦੇ ਵਿੱਚ ਦੀ ਸੂਬੇ ਖੱਸੀਆਂ ਬਣਾ ਬਣਾ ਕੇ ਲੰਘਿਆ ਜਾਣ, ਤੇ ਪਾਣੀ ਝੋਨਿਆਂ ਨੂੰ ਜਾ ਰਿਹਾ, ਫਸਲਾਂ ਨੂੰ ਜਾ ਰਿਹਾ, ਤੇ ਪਾਣੀ ਤਾਂ ਸਾਡਾ ਬਾਹਰ ਜਾ ਰਿਹਾ, ਤੇ ਅਸੀਂ ਇੱਥੇ ਭੁੱਖੇ ਮਰ ਰਹੇ ਆ, ਮੋਟਰਾਂ ਚਲਾ ਰਹੇ ਆ, ਕੀ ਫਾਇਦਾ ਹੈ?
ਹੂੰ ਹੂੰ
ਇਸ ਕਰਕੇ ਉਹ ਸਰਕਾਰ ਚੁਣੀ ਹੈ ਜਿਹੜਾ ਸਾਡਾ ਪਾਣੀ ਬਚੇ, ਪੰਜਾਬ ਦੀ ਜਵਾਨੀ ਬਚ ਸਕੇ। ਨਾਲੀਆਂ ਸੜਕਾਂ ਦੇ ਨਾਲੋਂ ਪਾਣੀ ਸਾਂਭ ਲਈਏ ਤੇ ਬੱਚੇ ਜਵਾਨੀ ਬਚਾ ਲਈਏ, ਗੁਰਸਿੱਖੀ ਨਾਲ ਜੋੜ ਲਈਏ, ਇਹੀ ਪੰਜਾਬ ਦਾ ਭਲਾ ਹੈ।
ਖਡੂਰ ਸਾਹਿਬ ਦੀ ਸੀਟ ਤੋਂ ਇੱਕ ਪਾਸੇ Bhai amritpal Singh ਜੀ khalsa ਖੜੇ ਨੇ ਜੋ ਕਿ ਆਜ਼ਾਦ ਚੋਣ ਲੜ ਰਹੇ ਨੇ, ਤੇ ਦੂਸਰੇ ਪਾਸੇ ਜੋ ਆਪਣੇ ਆਪ ਨੂੰ ਪੰਥ ਪੰਥ ਦਰਦੀ ਦੱਸਦੇ ਨੇ ਵਿਰਸਾ ਸਿੰਘ ਵਲਟੋਹਾ, ਕਹਿੰਦੇ ਵੀ ਅਸੀਂ ਬਹੁਤ ਕੰਮ ਕਰਾਏ ਨੇ, ਅਸੀਂ ਅਸੀਂ ਵੀ ਐਨ ਐਸ ਏ ਕੱਟੀ ਹੈ, ਪਰ ਕਿਤੇ ਨਾ ਕਿਤੇ ਵੋਟ ਸਾਨੂੰ ਵੀ ਪੈਣੀ ਚਾਹੀਦੀ ਹੈ।
ਦੇਖੋ ਗੱਲ ਇਹ ਨਾ, ਇਹ ਤੇ ਹੁਣ ਪੰਜਾਬ ਦੇ ਲੋਕਾਂ ਨੇ ਦੇਖਣਾ। ਜੇ ਵਿਰਸਾ ਸਿੰਘ ਵਲਟੋਹੇ ਨੇ ਕੋਈ ਕੁਰਬਾਨੀ ਕੱਟੀ ਆ, ਜੇਲ੍ਹਾਂ ਕੱਟੀ ਹੈ, ਉਹ ਦੁਨੀਆ ਨੇ ਦੇਖਣਾ ਵੀ ਤੁਸੀਂ ਕਿਹੜੇ ਕੰਮ ਲਈ ਕੱਟੀ ਆ, ਕਿਹੜਾ ਕੌਮ ਦਾ ਕੰਮ ਕੀਤਾ ਕੱਟੀ। ਚੰਗੀ ਗੱਲ ਜੇ ਤੁਸੀਂ ਕੌਮ ਦੇ ਕੰਮ ਕੀਤੇ ਆ। ਅਕਾਲੀ ਦਲ ਇੱਕ ਬੜੀ ਵੱਡੀ ਪੰਥਕ ਪਾਰਟੀ ਸੀਗੀ, ਕਈ ਵਾਰ ਲੀਡਰਸ਼ਿਪ ਮਾੜੀ ਹੋ ਜਾਂਦੀ ਆ, ਤੇ ਕਿਉਂਕਿ ਲੀਡਰਾਂ ਨੇ ਪਾਰਟੀ ਖੜੀ ਕਰਨੀ ਹੁੰਦੀ ਹੈ। ਤੇ ਜਿਹੜਾ ਅੱਜ ਦਾ ਹਾਲਾਤ ਹੈ, ਜੇ ਭਾਈ ਲੋਕ Bhai amritpal Singh ਨੂੰ ਪਸੰਦ ਕਰਦੇ ਆ ਤੇ ਲੋਕ ਉਹਨੂੰ ਬਿਲਕੁਲ ਚੁਣਨਗੇ, ਕੋਈ ਰੋਕ ਨਹੀਂ ਸਕਦਾ, ਕਿਉਂਕਿ ਹਰ ਬੰਦੇ ਦਾ ਹੱਕ ਆ ਚੋਣ ਲੜਨੀ। Bhai amritpal Singh ਲੜ ਰਿਹਾ, ਉਹਦਾ ਪਰਿਵਾਰ ਲੜ ਰਿਹਾ, ਲੋਕ ਉਹਦਾ ਸਾਥ ਦੇ ਰਿਹਾ। ਅਸੀਂ ਵੀ ਕਹਿ ਰਹੇ ਚੰਗੇ ਬੰਦੇ ਨੂੰ ਵੋਟ ਪਾਓ, ਜੇ ਕੋਈ ਪੰਜਾਬ ਦਾ ਭਲਾ ਕਰੇ ਪਾਉਣੀ ਚਾਹੀਦੀ ਹੈ।
ਹਾਂਜੀ,
ਜੇ ਵਲਟੋਹੇ ਨੇ ਚੰਗੇ ਕੰਮ ਕੀਤੇ ਉਹਨੂੰ ਵੋਟ ਪੈ ਜਾਏਗੀ, ਤੇ ਜੇ Bhai amritpal Singh ਦੇ ਲੋਕ ਮਗਰ ਖੜੇ ਆ ਤੇ ਬਹੁਤ ਚੰਗੀ ਗੱਲ ਹੈ। ਵੋਟ ਜਿਹਨੂੰ ਦਿਲ ਕਰਦਾ, ਲੋਕਾਂ ਨੂੰ ਚਿਹਰੇ ਵੇਖ ਕੇ ਚੰਗੇ ਵੋਟ ਪਾਓ, ਪੰਜਾਬ ਦੇ ਭਲੇ ਲਈ ਪਾਓ।
ਅਨੰਦਪੁਰ ਸਾਹਿਬ ਸੀਟ ਤੋਂ ਕਿਵੇਂ ਦੇਖਦੇ ਹੋ, ਕਿਵੇਂ ਦੇ ਰੁਝਾਨ ਦੇਖਦੇ ਹੋ?
ਦੇਖੋ ਗੱਲ ਉਹੀ ਆ ਗਈ ਨਾ ਚਿਹਰਿਆਂ ਦੀ। ਅਨੰਦਪੁਰ ਸਾਹਿਬ ਤੋਂ ਹੁਣ ਚੰਦੂ ਮਾਜਰਾ ਸਾਹਿਬ ਖੜੇ ਆ, ਚੰਗੇ ਸਾਫ ਸੁਥਰੇ ਲੀਡਰ ਉਹ ਵੀ।
ਹਾਂਜੀ,
ਤੇ ਆ ਥੋੜੇ ਦਿਨ ਪਹਿਲਾਂ ਗੜੀ ਗੜੀ ਜੀ ਆ ਕੇ ਗਏ, ਜਸਬੀਰ ਸਿੰਘ ਗੜੀ ਵੀ। ਦੇਖੋ ਆਪਾਂ ਚੰਗੇ ਚਿਹਰੇ ਦੇਖੋ, ਪੰਜਾਬ ਦੇ ਭਲੇ ਲਈ ਦੇਖੋ, ਪਾਰਟੀ ਨੂੰ ਛੱਡ ਦਿਓ, ਕੋਈ ਪਾਰਟੀ ਨਾ ਆਪਾਂ ਦੇਖੀਏ, ਕੋਈ ਪਾਰਟੀਆਂ ਨੇ ਸਾਡੇ ਪੰਜਾਬ ਦਾ ਬੇੜਾ ਗਰਕ ਕਰਤਾ। ਤੁਸੀਂ ਇਹ ਦੇਖੋ ਵੀ ਤੁਹਾਨੂੰ ਲੀਡਰ ਸਾਥ ਕਿਹੜਾ ਦੇ ਰਿਹਾ। ਅੱਜ ਤੋਂ ਆਹ ਜਿਹੜੇ ਪਿਛਲੇ ਐਮਪੀ ਸੀਗੇ ਮਨੀਸ਼ ਤਿਵਾੜੀ ਜੀ,
ਹਾਂਜੀ,
ਕਾਂਗਰਸ ਦੇ, ਦੇਖੋ ਉਹਨਾਂ ਨੇ ਇੱਥੋਂ ਚੋਣ ਜਿੱਤੀ ਅਨੰਦਪੁਰ ਸਾਹਿਬ ਹਲਕੇ ਤੋਂ, ਸਾਰੀ ਦੁਨੀਆ ਜਾਣਦੀ, ਉਹਨਾਂ ਨੇ ਕੋਈ ਵੀ ਗੇੜਾ ਨਹੀਂ ਲਾਇਆ ਪੰਜ ਸਾਲ 'ਚ, ਕਿਸੇ ਕੋਈ ਟੂਰਨਾਮੈਂਟ 'ਚ ਨਹੀਂ ਦਿਖੇ, ਇੱਕ ਵੀ ਪ੍ਰਾਪਤੀ ਸਾਡੇ ਅਨੰਦਪੁਰ ਸਾਹਿਬ ਹਲਕੇ 'ਚ ਪੰਜ ਸਾਲ 'ਚ ਉਸ ਲੀਡਰ ਨੇ ਗੇੜਾ ਨਹੀਂ ਮਾਰਿਆ, ਮਨੀਸ਼ ਤਿਵਾੜੀ ਜੀ ਨੇ। ਹੁਣ ਜਾ ਕੇ ਉਹਨਾਂ ਨੇ ਚੰਡੀਗੜ੍ਹ ਟਿਕਟ ਲੈ ਲਈ, ਜੇ ਚੰਡੀਗੜ੍ਹ ਤੋਂ ਜਿੱਤ ਗਏ ਉਸ ਤੋਂ ਬਾਅਦ ਉੱਥੇ ਉਹਨਾਂ ਵੜਨਾ ਨਹੀਂ, ਉਸ ਤੋਂ ਬਾਅਦ ਜਾ ਕੇ ਕਿਤੇ ਹੋਰ ਕਿਤੇ ਲੈ ਲੈਣਗੇ। ਦੱਸੋ ਕੀ ਹੈ ਵੀ ਤੁਸੀਂ ਜਿੱਥੇ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ, ਲੋਕਾਂ ਨੇ ਜਿਤਾਇਆ ਹੈ, ਲੋਕਾਂ ਦੇ ਤੁਸੀਂ ਕਿਉਂ ਖਿਲਵਾੜ ਕਰ ਰਹੇ ਜਜ਼ਬਾਤਾਂ ਦੇ ਨਾਲ? ਜਿਹੜਾ ਵੀ ਲੀਡਰ ਕਿਤੇ ਲੜਦਾ ਚੋਣ, ਜਿਵੇਂ ਹੁਣ ਚੰਦੂ ਮਾਜਰਾ ਸਾਹਿਬ ਲੜ ਰਹੇ ਆ, ਜਸਵੀਰ ਸਿੰਘ ਗੜੀ ਜੀ ਆ, ਤੇ ਹੋਰ ਝਾੜੂ ਪਾਰਟੀ ਦਾ ਹੈ ਜਾਂ ਕਾਂਗਰਸ ਪਾਰਟੀ ਦੇ, ਜਿਹੜਾ ਵੀ ਕੋਈ ਖੜਾ ਹੈ, ਚੰਗੀ ਗੱਲ ਖੜੋ, ਪਰ ਲੋਕਾਂ ਦੇ ਜਜ਼ਬਾਤਾਂ ਨਾਲ, ਲੋਕਾਂ ਦੀਆਂ ਵੋਟਾਂ ਦੇ ਨਾਲ ਨਾ ਖੇਡੋ। ਪੰਜਾਬ ਦੀ ਗੱਲ ਕਰੋ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ, ਨਸ਼ਿਆਂ ਦੀ ਗੱਲ ਕਰੋ। ਤੇ ਦੇਖੋ ਹੁਣ ਐਸ ਜੀ ਪੀ ਸੀ ਆ ਜਾਂ ਸਰਕਾਰਾਂ ਹੈ, ਕਿੰਨਾ ਪੈਸਾ ਹੈ, ਅੱਜ ਅਸੀਂ ਕਿਤੇ ਜਗ੍ਹਾ ਲੈਣੀ ਹੋਵੇ ਪੰਜਾਬ ਵਾਲਿਆਂ ਨੇ, ਇਹ ਪੰਜਾਬ ਵਾਲੇ ਲੋਕੋ ਧਿਆਨ ਦਿਓ, ਤੁਸੀਂ ਕਿਤੇ ਜਗ੍ਹਾ ਨਹੀਂ ਖਰੀਦ ਸਕਦੇ। ਅੱਜ ਹਿਮਾਚਲ 'ਚ ਚੱਲ ਜਾਓ, ਅਸੀਂ ਅਸੀਂ ਇੱਕ ਵਿੱਘਾ ਨਹੀਂ ਲੈ ਸਕਦੇ, ਇੱਕ ਪਲਾਟ ਨਹੀਂ ਲੈ ਸਕਦੇ।
ਹੂੰ ਹੂੰ
ਰਾਜਸਥਾਨ 'ਚ ਜਾ ਕੇ ਅਸੀਂ ਇੱਕ ਪਲਾਟ ਨਹੀਂ ਲੈ ਸਕਦੇ।
ਹੂੰ
ਪੰਜਾਬ ਦੇ ਵਿੱਚ ਕੋਈ ਬਿਹਾਰ ਤੋਂ ਆ ਜਾਏ, ਕੋਈ ਯੂਪੀ ਤੋਂ ਆ ਜਾਏ, ਕੋਈ ਹਿਮਾਚਲ 'ਚ ਆ ਜਾਏ, ਉਹ ਜ਼ਮੀਨ ਵੀ ਲੈ ਸਕਦਾ, ਪਲਾਟ ਵੀ ਲੈ ਸਕਦਾ, ਕੋਠੀ ਵੀ ਲੈ ਸਕਦਾ। ਕਿਉਂ ਲੈ ਸਕਦਾ? ਇਸ
ਤੁਹਾਡੇ ਕਹਿਣ ਦਾ ਮਤਲਬ ਵਿ- ਵਿਤਕਰਾ ਹੋ ਰਿਹਾ ਕਿਤੇ ਨਾ ਕਿਤੇ ਪੰਜਾਬ ਨਾਲ।
ਬਿਲਕੁਲ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ।
ਹੂੰ
ਪੰਜਾਬ ਕਿਤੇ ਜਗ੍ਹਾ ਨਹੀਂ ਲੈ ਸਕਦਾ ਤੇ ਬਾਹਰਲੇ ਸੂਬੇ ਵਾਲੇ ਆ ਕੇ ਪੰਜਾਬ 'ਚ ਜਗ੍ਹਾ ਖਰੀਦਦੇ ਆ।
ਕਿਤੇ ਨਾ ਕਿਤੇ ਪਾਰਟੀ ਨੂੰ ਵੀ ਸੋਚਣਾ ਚਾਹੀਦਾ, ਜਦੋਂ ਵੋਟਾਂ ਮੰਗਦੇ ਨੇ, ਜਦੋਂ ਲੋਕ ਉਹਨਾਂ ਨੂੰ ਸਵਾਲ ਪੁੱਛਦੇ ਨੇ, ਇਹ ਗੱਲਾਂ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਪਤਾ ਹੁੰਦੀਆਂ ਨੇ, ਇਹ ਚੀਜ਼ ਉਹਨਾਂ ਨੂੰ ਵੀ ਦੇਖਣੀ ਚਾਹੀਦੀ ਹੈ।
ਨਹੀਂ, ਇਹ ਲੋਕਾਂ ਨੂੰ ਜਿਹੜੀ ਸਰਕਾਰ ਜਿੱਤਦੀ ਉਹਨਾਂ ਨੂੰ ਮਤਾ ਪਾਉਣਾ ਚਾਹੀਦਾ।
ਹੂੰ
ਮਤਾ ਪਾਉਣਾ ਪੰਜਾਬ ਦੀ ਸਰਕਾਰ ਏ, ਇਹ ਮਤਾ ਪਾ ਦੇਣ ਵੀ ਪੰਜਾਬ ਦੇ ਵਿੱਚ ਉਹ ਜ਼ਮੀਨ ਲੈ ਸਕਦਾ ਜਿਹੜਾ ਕਿ ਸਾਨੂੰ ਦੇ ਸਕਦਾ।
ਹੂੰ
ਜੇ ਹਿਮਾਚਲ ਵਾਲੇ ਸਾਨੂੰ ਉੱਥੇ ਦੇ ਸਕਦੇ ਆ ਫਿਰ ਉਹ ਲੈਣ।
ਹੂੰ
ਜਦੋਂ ਸਾਨੂੰ ਤੇ ਉੱਥੇ ਇੱਕ ਮਰਲਾ ਜ਼ਮੀਨ ਦਾ ਨਹੀਂ ਦਿੰਦੇ, ਇੱਥੇ ਆ ਕੇ ਉਹ ਕੋਠੀਆਂ ਜ਼ਮੀਨਾਂ ਖਰੀਦੀ ਜਾਂਦੇ ਆ, ਤੇ ਦੱਸੋ ਅਸੀਂ ਕਿੱਧਰ ਨੂੰ ਜਾਵਾਂਗੇ, ਸਾਡੇ ਬੱਚੇ ਕਿੱਧਰ ਜਾਣਗੇ?
ਹੂੰ ਹੂੰ
ਪੰਜਾਬ ਨੂੰ ਚਾਰ ਚੁਫੇਰੇ ਘੇਰ ਲਿਆ, ਹੁਣ ਸਾਰਾ ਬਿਹਾਰ ਯੂਪੀ ਸਾਰਾ ਪੰਜਾਬ 'ਚ ਆ ਵੜਿਆ, ਤੇ ਆਉਣ ਵਾਲਾ ਪੰਜਾਬ ਰਹਿ ਕਿੱਥੇ ਗਿਆ?
ਹੂੰ
ਇਸ ਕਰਕੇ ਰਾਜਸਥਾਨ 'ਚ ਅਸੀਂ ਨਹੀਂ ਜਗ੍ਹਾ ਲੈ ਸਕਦੇ। ਲੋਕੋ ਸਵਾਲ ਕਰੋ ਇਹਨਾਂ ਲੀਡਰਾਂ ਨੂੰ, ਇਹਨਾਂ ਦੇ ਗਲ ਫੜੋ ਤਕੜੇ ਹੋ ਕੇ ਵੀ ਤੁਸੀਂ ਇਹ ਦੱਸੋ ਵੀ ਅਸੀਂ ਕਿਉਂ ਨਹੀਂ ਕਿਤੇ ਜ਼ਮੀਨ ਖਰੀਦ ਸਕਦੇ?
ਹਾਂਜੀ। ਹੂੰ ਹੂੰ ਹੂੰ
ਸਾਡੇ ਸਾਰੇ ਲੈ ਸਕਦੇ ਜ਼ਮੀਨ ਇੱਥੇ, ਅਸੀਂ ਬਾਹਰ ਜਾ ਕੇ ਕਿਉਂ ਨਹੀਂ ਲੈ ਸਕਦੇ?
ਹੂੰ ਹੂੰ
ਇਸ ਕਰਕੇ ਆਪਾਂ ਸਵਾਲ ਕਰਾਂਗੇ ਤਾਂ ਪੰਜਾਬ ਦੀ ਜਵਾਨੀ ਬਚੇਗੀ, ਪੰਜਾਬ ਦੇ ਬੱਚੇ ਤਾਂ ਬਚਣਗੇ। ਅੱਜ ਤੁਸੀਂ ਦੇਖ ਲਓ ਪੰਜਾਬ ਦੇ ਵਿੱਚ ਸੱਤ ਅੱਠ ਮੌਤਾਂ ਰੋਜ਼ ਚਿੱਟੇ ਨਾਲ ਹੋ ਰਹੀਆਂ ਟੀਕੇ ਲਾ ਕੇ।
ਹੂੰ
ਨਸ਼ਾ ਕਿੱਥੇ ਖਤਮ ਹੋ ਗਿਆ? ਕੀ ਪੰਜਾਬ ਦੀ ਇਹ ਜਵਾਨੀ ਹੈ? ਕੀ ਇਹ ਪੰਜਾਬ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਸੂਰਮਿਆਂ ਦੀ, ਯੋਧਿਆਂ ਦੀ ਧਰਤੀ? ਇਸ ਕਰਕੇ ਅਸੀਂ ਅੱਜ ਲੀਡਰ ਉਹ ਚੁਣੋ ਜਿਹੜਾ ਕਿ ਸਾਡੀ ਪੱਗ ਵੱਲ ਦੇਖੇ, ਸਾਡੀ ਸਿੱਖੀ ਵੱਲ ਦੇਖੇ, ਸਾਡੇ ਪੰਜਾਬ ਵੱਲ ਦੇਖੇ, ਪੰਜਾਬ ਦੇ ਪਾਣੀਆਂ ਵੱਲ ਦੇਖੇ, ਨਾ ਕਿ ਉਹ ਆਪਣੀਆਂ ਇਕੱਲੀਆਂ ਸੈਂਟਰ ਦੀਆਂ ਨੀਤੀਆਂ ਨੂੰ ਅਪਣਾਵੇ। ਸੈਂਟਰ ਨੂੰ ਦੇਖੇ ਨਹੀਂ, ਉਹ ਪੰਜਾਬ ਨੂੰ ਦੇਖੇ, ਪੰਜਾਬ ਦੇ ਮੁੱਦਿਆਂ ਨੂੰ ਦੇਖੇ, ਤਾਂ ਉਹ ਲੀਡਰ ਆਪਾਂ ਚੁਣ ਕੇ ਉਹਨੂੰ ਸੈਂਟਰ 'ਤੇ ਭੇਜੀਏ, ਪੰਜਾਬ ਦੀ ਗੱਲ ਕਰੇ।
ਨਹੀਂ ਬਾਬਾ ਜੀ, ਮੰਨ ਲਓ ਸਰਕਾਰ ਬਣ ਜਾਂਦੀ ਹੈ, ਕਿ ਜਿਹੜਾ ਹੁਣ ਪੰਥ ਨੇ, ਪੰਥ ਨੂੰ ਕੋਈ ਫਾਇਦਾ ਹੋਊਗਾ ਸਰਕਾਰ ਬਣਨ ਦੇ ਨਾਲ?
ਦੇਖੋ, ਪੰਥ ਨੂੰ ਤੇ ਫਾਇਦਾ ਕਿਸੇ ਨੇ ਦੇਣਾ ਹੀ ਨਹੀਂ। ਹੁਣ ਨਿਹੰਗ ਸਿੰਘ ਆ ਜਾਂ ਪੰਥ ਆ, ਕੋਈ ਫਾਇਦਾ ਤੇ ਸਿਰਫ ਅਸੀਂ ਕਹਿੰਦੇ ਵੀ ਲੋਕਾਂ ਦਾ ਭਲਾ ਤੇ ਹੋਵੇ, ਸਾਡਾ ਤੇ ਭਲਾ ਇਹਨਾਂ ਕਰਨਾ ਕੀ ਹੈ?
ਹੂੰ
ਨਿਹੰਗ ਸਿੰਘਾਂ ਦਾ, ਪਬਲਿਕ ਦਾ ਤੇ ਕਰਨਾ, ਨਸ਼ੇ ਤੋਂ ਮੁਕਤ ਤੇ ਪੰਜਾਬ ਕਰਨ।
ਹੂੰ
ਹੁਣ ਪਾਣੀ ਆ, ਹੁਣ ਤੁਸੀਂ ਦੇਖੋ ਹੁਣ ਜੀਰੀਆਂ ਲੇਟ ਲਾਉਣਗੇ, ਕਿਉਂ ਲਾਉਣਗੇ?
ਹੂੰ
ਬਾਰਿਸ਼ਾਂ ਨੂੰ ਉਡੀਕਾਂਗੇ ਆਪਾਂ, ਮੋਟਰਾਂ ਚਲਾਉਣੀਆਂ, ਲਾਈਟ ਘੱਟ ਜਾਂਦੀ ਹੈ।
ਹੂੰ
ਇਹੀ ਸਾਡੇ ਜਿੰਨਾ ਪਾਣੀ ਖਰਾਬ ਹੋ ਰਿਹਾ ਹੈ, ਜਦੋਂ ਰੁੜਨਾ ਹੈ, ਪਾਣੀ ਵਧਣਾ ਉਦੋਂ ਪੰਜਾਬ, ਤੇ ਜਦੋਂ ਭੁੱਖਾ ਮਰਨਾ ਉਦੋਂ ਵੀ ਪੰਜਾਬ।
ਹੂੰ ਪੰਜਾਬ। ਹੂੰ
ਉਹੀ ਪਾਣੀ ਜਿਹੜਾ ਦਰਿਆ 'ਚ ਹੁਣ ਫਾਲਤੂ ਪਿਆ ਹੈ, ਨਹਿਰਾਂ 'ਚ ਚੱਲਦਾ, ਉਹੀ ਸੂਏ ਕੱਢ ਕੇ, ਛੋਟੀਆਂ ਕੱਸੀਆਂ ਕੱਢ ਕੱਢ ਕੇ ਪਾਣੀ ਦਿੱਤਾ ਜਾਵੇ ਲੋਕਾਂ ਨੂੰ ਜੀਰੀਆਂ ਵਾਸਤੇ, ਤੇ ਮੋਟਰ ਚਲਾਉਣ ਦੀ ਮੈਨੂੰ ਲੱਗਦਾ ਲੋੜ ਹੀ ਨਹੀਂ ਪੈਣੀ।
ਹੂੰ
ਹੁਣ ਆਹ ਬਠਿੰਡੇ ਏਰੀਏ ਦੇ ਪਰਾਂ ਚੱਲ ਜਾਓ, ਉੱਧਰ ਮੋਟਰ ਨਹੀਂ ਚੱਲਦੀ, ਸਾਰਾ ਸੂਇਆਂ ਦਾ ਪਾਣੀ ਜਾ ਰਿਹਾ।
ਹਾਂਜੀ। ਹੂੰ ਹੂੰ
ਕੀ ਗੱਲ ਸਾਡੇ ਏਰੀਏ, ਕੰਢੀ ਏਰੀਆ ਨਹੀਂ ਜਾ ਸਕਦਾ?
ਹੂੰ
ਆਹ ਰੋਪੜ ਸਾਰਾ, ਲੁਧਿਆਣਾ, ਸਾਰੇ ਏਰੀਏ 'ਚ ਜਾਣਾ ਚਾਹੀਦਾ, ਪਰ ਨਹੀਂ, ਸਾਨੂੰ ਇਹ ਲੋਕਾਂ ਨੂੰ ਇਹ ਸਵਾਲ ਕਰਨੇ ਪੈਣੇ ਆ, ਆਪੇ ਐਮ ਪੀ ਜਿਹੜੇ ਬਣਾਉਣੇ ਆ।
ਹੂੰ
ਇਸ ਕਰਕੇ ਆਪਾਂ ਸਾਰੇ ਤਗੜੇ ਹੋ ਕੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰੀਏ। ਬਾਕੀ ਆਪਣਾ ਜਿਹੜਾ ਜਿਨ੍ਹਾਂ ਨੇ ਇੰਦਰਾ ਗਾਂਧੀ ਮਾਰੀ ਸੀ, ਉਹਨਾਂ ਦੇ ਪਰਿਵਾਰ ਦਾ ਵੀ ਬੱਚਾ ਖੜ੍ਹਾ ਹੈ ਅਤੇ ਉਹਨੂੰ ਵੀ ਲੋਕਾਂ ਨੂੰ ਵੋਟ ਪਾਉਣੀ ਚਾਹੀਦੀ।
ਹਾਂਜੀ, ਹੂੰ
ਉਹਨਾਂ ਦੀ ਕੁਰਬਾਨੀ ਦੇਖੋ, ਉਹਨਾਂ ਦੇ ਪਿਤਾ ਦੀ ਕੁਰਬਾਨੀ ਦੇਖੋ।
ਹੂੰ
ਇੱਕ ਅਕਾਲ ਤਖਤ ਸਾਹਿਬ ਦਾ ਉਹਨਾਂ ਨੇ ਬਦਲਾ ਲਿਆ ਕਿੱਡਾ ਵੱਡਾ।
ਹੂੰ
ਅਤੇ ਜੇ ਅਸੀਂ ਉਹਦੇ ਪਰਿਵਾਰ ਨੂੰ ਇੱਕ ਵਾਰੀ ਸੀਟ ਦੇ ਦਾਂਗੇ, ਜਿਤਾ ਦਾਂਗੇ, ਕੋਈ ਮਾੜੀ ਗੱਲ ਨਹੀਂ।
ਹੂੰ
ਸਾਡੀ ਕੌਮ ਨੂੰ ਅੱਜ ਉਹਨਾਂ ਦਾ ਅਹਿਸਾਨ ਤਾਰਨ ਦੀ ਲੋੜ ਏ। ਉਹ
ਤੁਹਾਡਾ ਕਹਿਣਾ ਵੀ ਸਿੱਖ ਚਿਹਰੇ ਸਾਹਮਣੇ ਆਣ ਕਿਤੇ ਨਾ ਕਿਤੇ ਅੱਗੇ।
ਸਿੱਖ ਚਿਹਰੇ ਹੋਣੇ ਚਾਹੀਦੇ ਆ ਜਿਹੜੇ ਸਿੱਖੀ ਦੀ ਗੱਲ ਕਰਨ, ਪੰਜਾਬ ਦੀ ਗੱਲ ਕਰਨ। ਦੇਖੋ ਉਹਨਾਂ ਦੇ ਪਰਿਵਾਰ ਦੀ ਕਿੱਡੀ ਕੁਰਬਾਨੀ, ਨਿੱਕੇ ਨਿੱਕੇ ਬੱਚਿਆਂ ਨੂੰ ਛੱਡ ਕੇ ਉਹ ਸਾਰਾ ਉਹ ਜਿਹੜਾ ਉਹਨਾਂ ਦਾ ਪਿਤਾ ਸੀ ਸ਼ਹੀਦ ਹੋ ਗਿਆ, ਫਾਂਸੀ ਹੋਈ ਉਹਨਾਂ ਨੂੰ, ਹੈ ਨਾ।
ਹੂੰ
ਉਹਨਾਂ ਨੇ ਉਸ ਟਾਈਮ ਅਕਾਲ ਤਖਤ ਦਾ ਬਦਲਾ ਲਿਆ ਅਤੇ ਅੱਜ ਉਹਨਾਂ ਦਾ ਬੇਟਾ ਭਾਈ ਸਰਬਜੀਤ ਸਿੰਘ ਜੀ ਅਤੇ ਖੜ੍ਹੇ ਚੋਣ 'ਚ।
ਹਾਂਜੀ। ਹੂੰ ਹਾਂਜੀ।
ਲੋਕਾਂ ਨੂੰ ਅੱਜ ਉਹਨਾਂ ਨੂੰ ਮੁੱਲ ਤਾਰ ਦੇਣਾ ਚਾਹੀਦਾ, ਉਹਨਾਂ ਨੂੰ ਵੋਟਾਂ ਪਾ ਦੇਣੀਆਂ ਚਾਹੀਦੀਆਂ।
ਹੂੰ
ਕੀ ਪਤਾ ਉਹ ਬੰਦਾ ਚੰਗਾ ਪੰਜਾਬ ਦਾ ਕੰਮ ਕਰ ਸਕੇ, ਭਲਾ ਕਰ ਸਕੇ।
ਹਾਂਜੀ।
ਜੇ Bhai amritpal Singh ਖੜ੍ਹਾ, ਜੇ ਲੋਕਾਂ ਨੂੰ ਚੰਗਾ ਲੱਗਦਾ, ਚਿਹਰਾ ਵਧੀਆ ਲੱਗਦਾ, ਪੰਜਾਬ ਦਾ ਕੰਮ ਕਰ ਸਕਦਾ, ਉਹਨੂੰ ਵੀ ਲੋਕਾਂ ਨੂੰ ਜਿਤਾਉਣਾ ਚਾਹੀਦਾ।
ਹੂੰ ਹੂੰ
ਅਤੇ ਅਸੀਂ ਇਹ ਕਹਿੰਦੇ ਵੀ ਚੰਗੇ ਚਿਹਰੇ ਵੇਖ ਕੇ ਵੋਟ ਪਾਓ, ਜਿਹੜਾ ਪੰਜਾਬ ਦਾ, ਸਿੱਖਾਂ ਦਾ, ਪੰਜਾਬ ਦੀ ਜਵਾਨੀ ਦਾ ਭਲਾ ਹੋਵੇ।
ਸੰਗਰੂਰ ਦੀ ਸੀਟ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਸਰਦਾਰ ਸਿਮਰਨਜੀਤ ਸਿੰਘ ਮਾਨ ਖੜ੍ਹੇ ਨੇ, ਆਮ ਆਦਮੀ ਪਾਰਟੀ ਤੋਂ ਮੀਤ ਹੇਅਰ ਤੇ ਕਾਂਗਰਸ ਤੋਂ ਦੋ ਕਹਿੰਦੇ ਨੇ ਵੀ ਮੈਂ ਵੀ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਪਾਣੀ ਦੀ ਗੱਲ ਕਰਦਾ, ਤੇ ਕੀ ਨਾਮ ਆ ਸੁਖਪਾਲ ਖਹਿਰਾ ਖੜ੍ਹੇ ਨੇ। ਕਿਵੇਂ ਦੇਖਦੇ ਹੋ? ਟੱਕਰ ਬੜੀ ਮਜ਼ਬੂਤ ਹੈ ਉਸ ਸੀਟ ਦੀ।
ਦੇਖੋ, ਅਸੀਂ ਇਹੀ ਕਹਿੰਦੇ ਵੀ ਗੱਲ ਫਿਰ ਉਹੀ ਚਿਹਰੇ ਲਿਆਏ ਨਹੀਂ ਹੈ। ਜੇ ਸਿਮਰਨਜੀਤ ਸਿੰਘ ਜੇ ਮਾਨ ਵੀ ਖੜ੍ਹੇ ਨੇ, ਵਧੀਆ ਗੱਲ, ਵਧੀਆ ਲੀਡਰ ਏ, ਸਿੱਖੀ ਦੀ ਗੱਲ ਕਰਦੇ ਆ, ਪੰਜਾਬ ਦੀ ਗੱਲ ਕਰਦੇ ਆ।
ਹੂੰ
ਗੱਲ ਤੇ ਖਹਿਰਾ ਸਾਹਿਬ ਵੀ ਵਧੀਆ ਕਰਦੇ ਆ, ਪੰਜਾਬ ਲਈ ਚੰਗਾ ਬੋਲਦੇ ਨੇ।
ਹੂੰ
ਪਰ ਇਹ ਉੱਥੋਂ ਦੇ ਲੋਕਾਂ ਨੇ ਦੇਖਣਾ ਜਿਨ੍ਹਾਂ ਨੇ ਉੱਥੇ ਚੰਗੇ ਕੰਮ ਕੀਤੇ ਆ ਉਸ ਇਲਾਕੇ ਦੇ, ਕਿਉਂਕਿ ਵੋਟ ਤੇ ਇਲਾਕੇ ਨੇ ਪਾਉਣੀ ਨਾ।
ਹੂੰ
ਆਪਾਂ ਤਾਂ ਕਹਿ ਸਕਦੇ ਹਾਂ ਜੇ ਇਲਾਕੇ ਮਾਨ ਸਾਹਿਬ ਨੂੰ ਪਸੰਦ ਕਰਦੇ ਲੋਕਾਂ ਨੇ ਪਹਿਲੋਂ ਵੋਟ ਪਾਈ, ਜੇ ਮਾਨ ਸਾਹਿਬ ਨੂੰ ਹੁਣ ਵੀ ਲੋਕੀ ਆਪਣੇ ਦਿਲਾਂ 'ਚ ਜਗ੍ਹਾ ਦੇਣਗੇ, ਪਸੰਦ ਕਰਨਗੇ, ਤੇ ਬਿਲਕੁਲ ਉਹਨਾਂ ਨੂੰ ਵੋਟ ਪਾ ਕੇ ਜਿਤਾਉਣਗੇ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਅਤੇ ਜੇ ਲੋਕਾਂ ਨੂੰ ਕੋਈ ਹੋਰ ਚਿਹਰਾ ਪਸੰਦ ਹੋਇਆ, ਉਹ 'ਚ ਆਪਾਂ ਕੁਛ ਨਹੀਂ ਕਰ ਸਕਦੇ।
ਹੂੰ
ਇਸ ਕਰਕੇ ਲੋਕਾਂ ਨੂੰ ਚੰਗੇ ਬੰਦੇ ਨੂੰ ਚੁਣਨ ਦੀ ਲੋੜ ਹੈ, ਜਿਹੜਾ ਕੋਈ ਪੰਜਾਬ ਦਾ ਭਲਾ ਕਰੇ, ਪੰਜਾਬ ਪੱਖੀ ਗੱਲ ਕਰੇ, ਜਾ ਕੇ ਸੰਸਦ 'ਚ ਵੀ ਕੋਈ ਮੁੱਦੇ ਚੱਕੇ, ਨਾ ਕਿ ਆਪਣੇ ਤੱਕ ਜਾਂ ਆਪਣੇ ਪਰਿਵਾਰ ਤੱਕ ਸੀਮਿਤ ਰਹਿ ਜਾਵੇ, ਅਤੇ ਗੱਲ ਖਾਲਸਾ ਰਾਜ ਦੀ ਗੱਲ ਕਰੇ, ਪੰਥ ਦੀ ਗੱਲ ਕਰੇ।
ਹੂੰ ਹੂੰ ਹੂੰ
ਇਸ ਕਰਕੇ ਸਾਰਿਆਂ ਨੂੰ ਤਕੜੇ ਹੋ ਕੇ ਲੀਡਰ ਨੂੰ ਵੋਟ ਪਾਓ ਜਿਹੜੀ ਕਿ ਪੰਜਾਬ ਦੀ ਗੱਲ ਕਰ ਸਕੇ।
ਹਾਲਾਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵੀ ਹਾਲਾਂਕਿ ਨਵਾਂ ਇੱਕ ਬਿਆਨ ਸਾਹਮਣੇ ਆਇਆ, ਉਹ ਕਹਿੰਦੇ ਵੀ Bhai amritpal Singh ਜੀ ਇੱਕ ਸਾਲ ਪਹਿਲਾਂ ਦੀ ਆਪਾਂ ਤਸਵੀਰ ਦੇਖੀ ਵੀ ਮੋਨੇ ਘੋਨੇ ਹੁੰਦੇ ਸੀਗੇ, ਕੋਈ ਮਤਲਬ ਕਿ ਰੂਪ ਰੰਗ ਜੋ ਵੀ ਹੋਰ ਤਰ੍ਹਾਂ ਦਾ ਹੁੰਦਾ ਸੀਗਾ, ਵੀ ਇੱਕ ਸਾਲ ਚ ਆਣ ਕੇ ਪੰਜਾਬ ਦੀ ਗੱਲ ਕਰਨ ਲੱਗੇ, ਵੀ ਅਸੀਂ ਤਾਂ ਇੰਨੇ ਸਾਲਾਂ ਤੋਂ ਪੰਜਾਬ ਦੀ ਗੱਲ ਕਰ ਰਹੇ ਹਾਂ, ਪੰਜਾਬ ਨੂੰ ਬਚਾਉਣ ਦੀ ਗੱਲ ਕਰ ਰਹੇ ਹਾਂ, ਵੀ ਅਸੀਂ ਪੰਥ ਦਰਦੀ ਹੋਏ ਕਿ ਉਹ ਪੰਥ ਦਰਦੀ ਨੇ?
ਦੇਖੋ, ਗੱਲ ਇੱਕ ਕਿਰਪਾ ਹੈ।
ਹੂੰ
ਕਿਰਪਾ ਦਸਵੇਂ ਪਾਤਸ਼ਾਹ ਦੀ ਲਾ ਲਓ, ਅਕਾਲ ਪੁਰਖ ਦੀ ਲਾ ਲਓ, ਗੁਰੂ ਦੀ ਕਿਰਪਾ ਹੁੰਦੀ, ਜਿਹਦੇ ਤੇ ਕਿਰਪਾ ਹੋ ਜੇ।
ਹੂੰ
ਚਲੋ Bhai amritpal Singh ਇੱਕ ਸਾਲ ਪਹਿਲੋਂ ਮੋਨਾ ਸੀ, ਜੇ ਉੱਤੇ ਗੁਰੂ ਨੇ ਕਿਰਪਾ ਕੀਤੀ, ਉਹਨਾਂ ਅੰਮ੍ਰਿਤ ਛਕਿਆ ਤੇ ਤਿਆਰ ਬਰ ਤਿਆਰ ਬਾਣੇ ਵਾਲੇ ਸਿੰਘ ਸਜੇ ਹਨਾ।
ਹਾਂਜੀ ਹੂੰ
ਪੰਜਾਬ ਨੇ ਪਸੰਦ ਕੀਤਾ, ਪੰਜਾਬ ਦੇ ਲੋਕਾਂ ਨੇ ਪਸੰਦ ਕੀਤਾ। ਚਲੋ ਉਹਨਾਂ ਨੇ ਚੰਗੇ ਕੰਮ ਵੀ ਬੜੇ ਕੀਤੇ, ਅੰਮ੍ਰਿਤ ਛਕਾਇਆ ਹੈ।
ਹੂੰ
ਤੇ ਚਲੋ ਕੁਛ ਮਾੜਾ ਮੋਟਾ ਹੋਇਆ, ਜਿਹੜੀ ਐਨ ਐਸ ਸੀ ਸਰਕਾਰ ਨੇ ਉਹ ਗਲਤ ਲਾਈ।
ਹੂੰ
ਜੇ ਛੋਟਾ ਮੋਟਾ ਪਰਚਾ ਹੀ ਪੰਜਾਬ 'ਚ ਰੱਖਦੇ, ਜ਼ਮਾਨਤ ਹੋ ਜਾਂਦੀ।
ਹੂੰ ਹੂੰ
ਪਰ ਜੇ ਅੱਜ ਲੋਕ ਉਹਨੂੰ ਪਸੰਦ ਕਰ ਰਹੇ ਆ ਤੇ ਉਹਨੂੰ ਇੱਕ ਵਾਰੀ ਵੋਟ ਪਾਉਣੀ ਚਾਹੀਦੀ। ਜੇ ਸੁਖਬੀਰ ਬਾਦਲ ਜੀ ਕਹਿ ਰਹੇ ਆ, ਦੇਖੋ ਗੁਰੂ ਦੀ ਕਿਰਪਾ ਕਿਸੇ ਕਿਸੇ ਤੇ ਹੁੰਦੀ ਆ।
ਨਹੀਂ, ਸੁਖਬੀਰ ਬਾਦਲ ਨਾਲ ਇਹ ਵੀ ਕਿਹਾ ਨਾ ਵੀ ਪਹਿਲਾਂ ਤਾਂ ਸੰਵਿਧਾਨ ਨੂੰ ਮੰਨਦੇ ਨਹੀਂ ਸੀਗੇ, ਵੀ ਹੁਣ ਬਾਹਰ ਆਉਣਾ ਵੀ ਤਾਂ ਸੰਵਿਧਾਨ ਨੂੰ ਮੰਨਣਾ ਪੈ ਰਿਹਾ।
ਦੇਖੋ ਗੱਲ ਨਾ ਇਹ Bhai amritpal Singh ਨੂੰ ਵੀ ਸੋਚਣ ਦੀ ਲੋੜ ਸੀ, ਕਿਉਂਕਿ ਜਿਹੜਾ ਦੇਸ਼ ਹੈ, ਦੇਸ਼ ਸੰਵਿਧਾਨ ਨਾਲ ਚੱਲਦਾ ਹੈ, ਭਾਰਤ ਸੰਵਿਧਾਨ ਦੇ ਨਾਲ ਚੱਲਦਾ ਹੈ।
ਹੂੰ
ਕਿਉਂਕਿ ਲੜਾਈ ਸੰਵਿਧਾਨ ਦੀ, ਸੰਵਿਧਾਨ ਦੇ ਵਿੱਚ ਕੋਈ ਮਾੜਾ ਨਹੀਂ।
ਹੂੰ
ਜੇ ਸਾਡੀਆਂ ਬੀਬੀਆਂ ਨੂੰ, ਭੈਣਾਂ ਨੂੰ, ਮਾਵਾਂ ਨੂੰ ਹੱਕ ਮਿਲੇ ਤਾਂ ਸੰਵਿਧਾਨ ਨੇ ਦਿੱਤੇ।
ਹੂੰ ਹੂੰ
ਜਿਹੜੀ ਲੜਾਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਲੜੀ ਸੀ
ਹੂੰ
ਵਿਸਾਖੀ ਦੇ ਦਿਨ ਤੇ, ਖਾਲਸਾ ਪੰਥ ਨੂੰ ਅੰਮ੍ਰਿਤ ਛਕਾ ਕੇ ਜਾਤਾਂ ਪਾਤਾਂ ਤੋਂ ਮੁਕਤ ਕਰਕੇ ਬਰਾਬਰ ਦਾ ਹੱਕ ਦਿਵਾਇਆ, ਉਹੀ ਡਾਕਟਰ ਅੰਬੇਦਕਰ ਭੀਮ ਰਾਓ ਜੀ ਨੇ, ਉਹਨਾਂ ਨੇ ਵੀ ਸੰਵਿਧਾਨ 'ਚ ਬੀਬੀਆਂ ਨੂੰ ਬਰਾਬਰ ਦਾ ਹੱਕ, ਗਰੀਬਾਂ ਨੂੰ ਬਰਾਬਰ ਦਾ ਹੱਕ, ਹਰ ਬੰਦੇ ਨੂੰ ਆਪੋ ਆਪਣਾ ਦਰਜਾ ਦਿੱਤਾ।
ਹੂੰ ਹੂੰ
ਨਹੀਂ ਤਾਂ ਉਸ ਟਾਈਮ ਤੁਸੀਂ ਦੇਖੋ ਕੋਈ ਵੀ ਬੰਦਾ ਜਿਹੜਾ ਕੋਈ ਜਿਹਨੂੰ ਆਪਾਂ ਹਰ ਬੰਦਾ, ਜਿਵੇਂ ਕਿ ਜੱਟ ਭਾਈਚਾਰਾ ਵੀ ਸ਼ੂਦਰ 'ਚ ਆਉਂਦਾ।
ਹਾਂਜੀ।
ਤੁਸੀਂ ਹੁਣ ਕੁੰਡਲੀ ਕੱਢ ਕੇ ਦੇਖ ਲਓ ਸਾਰੇ, ਇਹਨਾਂ ਨੂੰ ਵੀ ਘੋੜੇ ਤੇ ਬਹਿਣ ਦਾ ਹੱਕ ਨਹੀਂ ਸੀਗਾ।
ਹੂੰ ਹੂੰ
ਤੇ ਅੱਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਰਪਾ ਕੀਤੀ, ਜ਼ਮੀਨਾਂ ਦੇ ਮਾਲਕ ਬਣਾਇਆ ਬਾਬਾ ਬੰਦਾ ਸਿੰਘ ਬਹਾਦਰ ਨੇ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹਨਾਂ ਨੂੰ ਘੋੜਿਆਂ ਤੇ ਚੜਾਇਆ, ਇਹਨਾਂ ਦੇ ਕਲਗੀਆਂ ਲਾਈਆਂ, ਇਹਨਾਂ ਨੂੰ ਪਾਤਸ਼ਾਹੀ ਦਾਅਵਾ ਦਿੱਤਾ।
ਹੂੰ
ਇਨ ਗਰੀਬ ਸਿੱਖਣ ਕੋ ਦਊ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ।
ਹਾਂਜੀ।
ਕਿਉਂਕਿ ਇਹਨਾਂ ਚੀਜ਼ਾਂ ਨੂੰ ਸਮਝ ਕੇ ਦੇਖ, ਜਿਹੜਾ ਪੰਥ ਆ ਗੁਰੂ ਗੋਬਿੰਦ ਸਿੰਘ ਨੇ ਜਾਤਾਂ ਪਾਤਾਂ ਤੋਂ ਮੁਕਤ ਕਰਕੇ ਖਾਲਸਾ ਪੰਥ ਸਾਜਿਆ।
ਹੂੰ
ਤੇ ਜੇ ਅੱਜ ਉਹ ਖਾਲਸੇ ਪੰਥ ਨੂੰ ਕੋਈ ਵੀ ਵਿੱਚ ਕਿਰਪਾ ਹੁੰਦੀ ਹੈ, ਹੁਣ ਭਾਈ ਜੇਤਾ ਜੀ ਅਨੰਦਪੁਰ ਸਾਹਿਬ ਤੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਗਏ, ਲੈ ਕੇ ਆਏ।
ਹੂੰ ਹਾਂਜੀ, ਪੈਦਲ ਲੈ।
ਉਸ ਟਾਈਮ ਲੱਖਾਂ ਬੰਦਿਆਂ ਦਾ ਇਕੱਠ ਸੀਗਾ। ਜਦੋਂ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਉਹਨਾਂ ਨੂੰ ਭੇਜਿਆ, ਉਦੋਂ ਕੋਈ ਵੀ ਜਾ ਸਕਦਾ ਸੀ, ਕਿੰਨਾ ਇਕੱਠ ਸੀ।
ਹੂੰ ਹਾਂਜੀ।
ਪਰ ਕਿਰਪਾ ਕਿੱਥੇ ਕੀਤੀ ਉਹਨੇ?
ਹੂੰ
ਭਾਈ ਜੇਤਾ ਜੀ ਤੇ ਬਾਬਾ ਜੀਵਨ ਸਿੰਘ ਤੇ।
ਹੂੰ
ਹੁਣ ਨਿਸ਼ਾਨੇ ਪਰਖੇ ਉਹ ਤੋਂ ਕਿੰਨੀ ਦੁਨੀਆ ਸੀ, ਡੱਲੇ ਦੇ ਜਰਨੈਲ ਵੀ ਸੀ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦੀ ਵਾਰੀ ਆਈ।
ਹੂੰ ਹੂੰ
ਕਿਉਂ ਆਈ? ਕਿਉਂਕਿ ਗੁਰੂ ਦੀ ਕਿਰਪਾ ਹੋ ਗਈ ਉਹਨਾਂ ਤੇ।
ਹੂੰ
ਕਿਉਂਕਿ ਜਿਹਦੇ ਤੇ ਗੁਰੂ ਦੀ ਕਿਰਪਾ ਹੁੰਦੀ ਏ, ਉਹਦੇ ਤੇ ਮਹਾਰਾਜ ਕਿਰਪਾ ਕਰਦੇ ਤੇ ਸੰਗਤ ਉਹਦੇ ਨਾਲ ਸਾਥ ਦਿੰਦੀ ਏ।
ਹੂੰ
ਤੇ ਅੰਮ੍ਰਿਤਪਾਲ ਸਿੰਘ ਮੋਨਾ ਸੀ, ਦੁਬਈ ਤੋਂ ਆਇਆ, ਉਹਨੂੰ ਕੋਈ ਜਾਣਦਾ ਨਹੀਂ ਸੀ।
ਹੂੰ
ਉਹਨੇ ਉੱਥੇ ਗੁਰੂ ਦੇ ਅੰਮ੍ਰਿਤ ਛਕਿਆ, ਮਹਾਰਾਜ ਦੇ ਚਰਨਾਂ 'ਚ ਨੱਕ ਰਗੜਿਆ ਤੇ ਉਹਦੇ ਤੇ ਗੁਰੂ ਦੀ ਕਿਰਪਾ ਹੋ ਗਈ।
ਹੂੰ ਹੂੰ
ਤੇ ਚਲੋ ਪੰਜਾਬ ਦੇ ਭਲੇ ਲਈ ਤੁਰ ਪਿਆ, ਪੰਜਾਬ ਦਾ ਭਲਾ ਵੀ ਕੀਤਾ, ਅੰਮ੍ਰਿਤ ਵੀ ਛਕਾਇਆ।
ਹੂੰ ਹੂੰ
ਚਲੋ ਜਿਹੜਾ ਕੋਈ ਹਾਲਾਤ ਹੋਇਆ ਸਾਰਿਆਂ ਨੂੰ ਪਤਾ ਹੀ ਏ।
ਹਾਂਜੀ।
ਤੇ ਅੱਜ ਜੇ Bhai amritpal Singh ਨੂੰ ਲੋਕ ਪਸੰਦ ਕਰਦੇ ਆ ਤੇ ਲੋਕ ਵੋਟਾਂ ਪਾ ਸਕਦੇ, ਪਾਉਣੀਆਂ ਚਾਹੀਦੀ ਹੈ, ਕਿਉਂਕਿ ਹਰ ਬੰਦੇ ਦਾ ਹੱਕ ਆ।
ਹੂੰ ਹੂੰ।
ਤੇ ਜੇ Bhai amritpal Singh ਨੂੰ ਲੋਕ ਪਸੰਦ ਕਰਨਗੇ, ਬਿਲਕੁਲ ਵੋਟਾਂ ਪਾਉਣਗੇ, ਤੇ ਜੇ ਵਲਟੋਹਾ ਸਾਹਿਬ ਨੂੰ ਪਸੰਦ ਲੋਕ ਕਰਨਗੇ ਤੇ ਪਾਉਣ ਵੋਟਾਂ, ਚੰਗੀ ਗੱਲ ਆ, ਕਿਉਂਕਿ ਇਹ ਤੇ ਹਰ ਇੱਕ ਦਾ ਹੱਕ ਹੈ, ਉਹ ਵੀ ਖੜੇ, ਉਹ ਵੀ ਖੜੇ ਆ। ਜਿਹਨੂੰ ਲੋਕਾਂ ਨੇ ਪਸੰਦ ਕਰਨਾ ਕਰਨਾ ਕਾਹਦੇ ਲਈ? ਪੰਜਾਬ ਦੇ ਭਲੇ ਲਈ, ਪੰਜਾਬ ਦੀ ਜਵਾਨੀ ਲਈ, ਨਸ਼ਿਆਂ ਤੋਂ ਮੁਕਤ ਕਰਨ ਲਈ, ਤੇ ਉਹਨੂੰ ਲੋਕਾਂ ਨੂੰ ਮਨ ਖੋਲ੍ਹ ਕੇ ਵੋਟ ਪਾ ਕੇ ਉਹਨੂੰ ਜਿਤਾਉਣਾ ਚਾਹੀਦਾ।
ਆਮ ਆਦਮੀ ਪਾਰਟੀ ਦੇ ਮਤਲਬ ਕਿ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਦੋ ਸਾਲਾਂ ਦੇ ਨੂੰ, ਕਿ ਵੀ ਕੀ ਕੰਮ ਤੁਹਾਨੂੰ ਵਧੀਆ ਲੱਗੇ ਹੁਣ ਵੀ ਕੀਤੇ ਹੋਣ?
ਦੇਖ, ਆਮ ਆਦਮੀ ਪਾਰਟੀ ਜਿਵੇਂ ਵੀ ਪੰਜਾਬ 'ਚ ਚੱਲ ਰਹੀ ਹੈ ਨਾ, ਠੀਕ ਹੈ, ਪਰ ਅੱਜ ਤੱਕ ਜਿੰਨੇ ਕੰਮ ਇਹਨਾਂ ਨੂੰ ਕਰਨੇ ਚਾਹੀਦੇ ਸੀ, ਕੋਈ ਏਡਾ ਵੱਡਾ ਕੰਮ ਹੋਇਆ ਨਹੀਂ। ਤੁਸੀਂ ਆਪ ਦੱਸ ਦਿਓ ਕਿੰਨੀਆਂ ਕੁ ਸਾਡੀਆਂ ਸੜਕਾਂ ਬਣ ਗਈਆਂ, ਕਿੰਨੇ ਕੁ ਪੰਜਾਬ 'ਚ ਨਸ਼ਾ ਮੁਕਤ ਪੰਜਾਬ ਹੋ ਗਿਆ। ਪੰਜਾਬ ਦੀ ਦੇਖੋ, ਆਮ ਆਦਮੀ ਪਾਰਟੀ ਕੰਮ ਕਰ ਰਹੀ ਆ, ਉਹ ਆਪਣਾ ਕੰਮ ਕਰ ਰਹੀ ਆ, ਨਾ ਕਿ ਪੰਜਾਬ ਵਾਸਤੇ ਅੱਜ ਤੱਕ ਕੋਈ ਤਕੜਾ ਕੰਮ ਨਹੀਂ ਹੋਇਆ। ਨਹੀਂ ਤੇ ਪੰਜਾਬ ਨੂੰ ਪਤਾ ਲੱਗਣਾ ਚਾਹੀਦਾ ਵੀ ਆਹ ਕੰਮ ਪਾਰਟੀ ਨੇ ਕਰਤਾ, ਆਹ ਮਸਲੇ ਹੱਲ ਕਰਤੇ। ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਇਸ ਕਰਕੇ ਅਸੀਂ ਇਹ ਕਹਿੰਦੇ ਵੀ ਹਜੇ ਵੀ ਇਹਨਾਂ ਦੇ ਢਾਈ ਸਾਲ ਪਏ ਆ, ਤਕੜੇ ਹੋ ਕੇ ਪੰਜਾਬ ਦੇ ਕੰਮ ਕਰ ਦੇਣ।
ਨਹੀਂ, ਉਹ ਤਾਂ ਕਹਿੰਦੇ ਨੇ ਵੀ ਅਸੀਂ ਘਰ ਘਰ ਰਾਸ਼ਨ ਦੀ ਮੁਹਿੰਮ ਚਲਾਤੀ, ਲੋਕਾਂ ਦੇ ਬਿਜਲੀ ਦੇ ਬਿੱਲ ਮਾਫ ਕਰਾਤੇ, ਵੀ ਹੋਰ ਕਈ ਕੁ ਚੀਜ਼ਾਂ ਮਤਲਬ ਕਿ ਸਹੂਲਤ ਕੀਤੀ ਹੈ ਲੋਕਾਂ ਦੀ, ਆਮ ਲੋਕਾਂ ਦੀ ਸਹੂਲਤ ਕੀਤੀ ਹੈ।
ਦੇਖੋ, ਬਿਜਲੀ ਤੇ ਪਹਿਲੋਂ ਵੀ ਦੋ ਸੌ ਯੂਨਿਟ ਫ੍ਰੀ ਸੀਗੀ, ਹੁਣ ਪਤਾ ਨਹੀਂ ਤਿੰਨ ਸੌ ਕਰਤੀ। ਚਲੋ ਚੰਗੀ ਗੱਲ ਆ। ਤੇ ਰਾਸ਼ਨ ਵਾਲਾ ਤੇ ਲੋਕ ਕਈ ਰੋਂਦੇ ਫਿਰਦੇ, ਕਹਿੰਦੇ ਸਾਨੂੰ ਤੇ ਪੰਜ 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 ਸੱਤ ਸੱਤ ਕਿਲੋ ਕਣਕ ਤੇ ਆ ਗਏ। ਪਹਿਲੋਂ ਚਾਲੀ ਚਾਲੀ ਕਿਲੋ ਮਿਲਦੀ, ਹੁਣ ਤੇ ਮਿਲਦੀ ਪੰਜ ਸੱਤ ਕਿਲੋ ਆ।
ਹੂੰ
ਵੀ ਆਪਾਂ ਆਟਾ ਦਾਲਾਂ ਤੱਕ ਨਾ ਸੀਮਿਤ ਰਹੀਏ, ਅਸੀਂ ਤੇ ਪੰਜਾਬ ਦੇ ਹੱਕਾਂ ਦੀ ਗੱਲ ਕਰੀਏ। ਸਾਡੇ ਸਾਰੇ ਬੱਚੇ ਦੇ ਬਾਹਰ ਭੱਜ ਗਏ ਆ।
ਹੂੰ
ਜੇ ਚੰਗੀਆਂ ਵਧੀਆ ਕੁੜੀਆਂ ਪੜ੍ਹੀਆਂ ਲਿਖੀਆਂ ਉਹ ਵੀ ਬਾਹਰ, ਚੰਗੇ ਪੜ੍ਹੇ ਲਿਖੇ ਮੁੰਡੇ ਉਹ ਵੀ ਬਾਹਰ, ਜ਼ਮੀਨਾਂ ਵੇਚ ਵੇਚ ਜਾਈ ਜਾਂਦੇ।
ਹੂੰ
ਤੇ ਪੰਜਾਬ ਦੀ ਗੱਲ ਅਸੀਂ ਕਿੱਥੇ ਕਰ ਰਹੇ ਹਾਂ?
ਹਾਂਜੀ।
ਸਾਨੂੰ ਚੰਗੀਆਂ ਨੌਕਰੀਆਂ ਚਾਹੀਦੀਆਂ, ਚੰਗਾ ਸਿਸਟਮ ਚਾਹੀਦਾ, ਚੰਗੀ ਪੜ੍ਹਾਈ ਚਾਹੀਦੀ ਹੈ, ਚੰਗੇ ਪੰਜਾਬ ਦੇ ਵਿੱਚ ਹੋਸਪਿਟਲ ਚਾਹੀਦੇ ਆ।
ਹੂੰ ਹੂੰ
ਸਾਡੀ ਸ਼੍ਰੋਮਣੀ ਕਮੇਟੀ ਕੋਲ ਬੜਾ ਪੈਸਾ, ਹਰ ਇੱਕ ਸ਼ਹਿਰ 'ਚ ਇਕੱਲੇ ਇਕੱਲੇ ਜ਼ਿਲ੍ਹੇ 'ਚ ਚੰਗਾ ਟੋਪ ਦਾ ਹੋਸਪਿਟਲ ਹੋਵੇ, ਚੰਗਾ ਵਧੀਆ ਸਕੂਲ ਹੋਵੇ, ਤੇ ਚੰਗੇ ਸਕੂਲ ਦੇ ਵਿੱਚ ਗਰੀਬਾਂ ਦੇ ਬੱਚੇ ਪੜ੍ਹਨ, ਸਾਰਿਆਂ ਦੇ ਪੜ੍ਹਨ, ਤੇ ਫੀਸ ਫ੍ਰੀ ਹੋਵੇ, ਬੱਚਾ ਗੁਰਸਿੱਖ ਹੋਵੇ, ਇਹੋ ਜਿਹੇ ਸਕੂਲ ਚਾਹੀਦੇ ਆ।
ਹੂੰ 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 ਹੂੰ
ਇਸ ਕਰਕੇ ਆਪਾਂ ਪੰਜਾਬ ਦੇ ਭਲੇ ਦੀ ਗੱਲ ਕਰਕੇ ਚੰਗੇ ਲੀਡਰਾਂ ਨੂੰ ਵੋਟ ਪਾਈਏ ਪੰਜਾਬ 'ਚ।
ਤੇ ਅਖੀਰ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਸਾਰੇ ਨੌਜਵਾਨਾਂ ਨੂੰ ਇਹੀ ਬੇਨਤੀ ਹੈ, ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬੱਚੇ ਹਾਂ, ਅਸੀਂ ਪੰਥ ਦੀ ਗੱਲ ਕਰਨੀ ਹੈ, ਅਸੀਂ ਕੌਮ ਦੀ ਗੱਲ ਕਰਨੀ ਆ, ਅਸੀਂ ਗਊ ਗਰੀਬ ਦੀ ਰੱਖਿਆ ਕਰਨੀ ਆ, ਨਾ ਕਿ ਖਾਲਸਾ ਪੰਥ ਦਾ ਕਿਸੇ ਧਰਮ ਨਾਲ ਵੈਰ ਨਹੀਂ।
ਹਾਂਜੀ।
ਹਿੰਦੂ ਧਰਮ ਵੀ ਖਾਲਸਾ ਸਤਿਕਾਰ ਕਰਦਾ ਹੈ, ਮੁਸਲਮਾਨ ਭਾਈਚਾਰਾ ਹੋਵੇ, ਈਸਾਈ ਭਾਈਚਾਰਾ ਹੋਵੇ, ਕੋਈ ਭਾਈਚਾਰਾ ਹੋਵੇ, ਸਾਰਿਆਂ ਨੂੰ ਇਕੱਠਿਆਂ ਕਰਕੇ ਮਹਾਰਾਜ ਨੇ ਪੰਥ ਬਣਾਇਆ ਸੀ।
ਹੂੰ ਹਾਂਜੀ।
ਆਪਾਂ ਪੰਥ ਦੀ ਗੱਲ ਕਰਨੀ, ਏਕੇ ਦੀ ਗੱਲ ਕਰਨੀ ਆ, ਤੇ ਖਾਲਸਾ ਪੰਥ ਦੀ ਗੱਲ ਕਰਨੀ ਹੈ, ਖਾਲਸਾ ਰਾਜ ਦੀ ਗੱਲ ਕਰਨੀ ਹੈ, ਕਿਉਂਕਿ ਖਾਲਸਾ ਰਾਜ ਦੇ ਵਿੱਚ ਸਾਰੇ ਆ ਜਾਂਦੇ ਆ, ਪੂਰਾ ਭਾਰਤ ਹੀ ਆ ਜਾਂਦਾ ਹੈ।
ਹੂੰ ਹਾਂਜੀ।
ਤੇ ਸਾਰੇ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਕੇ ਤੇ ਗੁਰੂ ਗੋਬਿੰਦ ਸਿੰਘ ਦੀ ਮਰਜ਼ਾਦਾ ਸਿਧਾਂਤਾਂ ਤੇ ਚੱਲ ਕੇ ਗੁਰਸਿੱਖੀ ਵੱਲ ਨੂੰ ਚੱਲੀਏ, ਤੇ ਜਿਹੜੇ ਚੰਗੇ ਚਿਹਰੇ ਨੇ ਜਿਹਨੂੰ ਪੰਜਾਬ ਪਸੰਦ ਕਰੇ, Bhai amritpal Singh ਹੋਵੇ ਜਾਂ ਸਿਮਰਨਜੀਤ ਸਿੰਘ ਮਾਨ ਆ ਜਾਂ ਹੋਰ ਚੰਗੇ ਚਿਹਰੇ ਜੇ ਪੰਜਾਬ ਦੇ ਗੱਲ ਕਰ ਸਕਦੇ ਆ, ਕੋਈ ਵੀ ਚਿਹਰਾ ਹੋਵੇ, ਪਾਰਟੀ ਨੂੰ ਨਹੀਂ ਆਪਾਂ ਕਿਸੇ ਨੂੰ ਮੰਨਣਾ, ਉਹ ਚਿਹਰੇ ਨੂੰ ਵੋਟ ਪਾਈ ਜਾਵੇ ਜਿਹੜੇ ਚੰਗੇ ਅਕਸ ਵਾਲੇ ਲੀਡਰ ਹੋਣ, ਜਿਹੜੇ ਪੰਜਾਬ ਦਾ ਭਲਾ ਕਰ ਸਕਣ।
ਹੂੰ
ਚੰਗੇ ਆਪਾਂ ਇਕੱਠੇ ਹੋ ਕੇ ਉਹਨਾਂ ਲੀਡਰਾਂ ਨੂੰ ਅੱਗੇ ਲਿਆਈਏ। ਆਉਣ ਵਾਲੇ ਟਾਈਮ ਤੇ ਹੋਰ ਆਪਾਂ ਤਕੜੇ ਹੋ ਕੇ ਚੰਗੇ ਲੀਡਰ ਪੈਦਾ ਕਰੀਏ, ਚੰਗੇ ਵਧੀਆ ਪੰਜਾਬ ਦੇ ਯੂਥ ਨੂੰ, ਜਿਹੜੇ ਕਿ ਪੰਜਾਬ ਦੇ ਵਿੱਚ ਸਿੱਖੀ ਦੀ ਗੱਲ ਕਰੇ, ਪੰਜਾਬ ਦੀ ਗੱਲ ਹੋਵੇ, ਪਾਣੀਆਂ ਦੀ ਗੱਲ ਹੋਵੇ।
ਠੀਕ ਹੈ ਜੀ, ਵਾਹਿਗੁਰੂ।